ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਗਤ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਸੱਠ ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਇਹ ਸਾਰੇ ਪਿਛਲੇ ਪਾਠ YouTube ਦੀ ਪਲੇਲਿਸਟ ਦੇ ਵਿੱਚ ਪਏ ਨੇ। ਫਰੀਦਾ ਕਾਲੇ ਮੈਡੇ ਕੱਪੜੇ, ਕਾਲਾ ਮੈਡਾ ਵੇਸ, ਗੁਨਹੀ ਭਰਿਆ ਮੈਂ ਫਿਰਾ, ਲੋਕ ਕਹੈ ਦਰਵੇਸ। ਗੁਨਹੀ ਪਾਠ ਇਹ ਸੰਗਤ ਜੀ ਪੋਲਾ, ਕੱਸ ਕੇ ਨਹੀਂ ਪੜ੍ਹਨਾ। ਗੁਨਹੀ ਕਹੈ ਦਲਾਵਾਂ ਦੇ ਨਾਲ, ਕਹੇ ਨਹੀਂ ਪੜ੍ਹ ਦੇਣਾ, ਕਹੈ। ਤੱਤੀ ਤੱਤੀ ਪਾਠ ਜਿਹੜਾ ਕੱਸ ਕੇ ਬੋਲਣਾ। ਤੱਤੀ ਤੋਏ ਨਾ ਪਲਵੈ, ਪਲਵੇ ਨਹੀਂ ਕਹਿ ਦੇਣਾ, ਪਲਵੈ ਦਲਾਵਾਂ ਦੇ ਨਾਲ। ਜੇ ਜਲ ਟੁੱਬੀ ਦੇ ਫਰੀਦਾ ਜੋ ਦੁਹਾਗਨ ਰੱਬ ਦੀ, ਚੂਰੇ ਦੀ ਚੂਰੇ ਦਲੈਂਕੜਾਂ ਦੇ ਨਾਲ ਉਚਾਰਨ ਕਰਨਾ, ਚੂਰੇ ਦੀ ਚੂਰੇ। ਜਾਂ ਕੁਆਰੀ ਤਾ ਚਾਉ, ਵਿਵਾਹੀ ਤਾ ਮਾਮਲੇ, ਫਰੀਦਾ ਇਹੋ ਪਛੋਤਾਉ। ਵਤ ਕੁਆਰੀ ਨਾ ਥੀਐ, ਕੱਲਰ ਕੇਰੀ ਛੱਪੜੀ ਆਏ ਉਲੱਥੇ ਹੰਝ। ਉਲੱਥੇ ਨਹੀਂ ਪੜ੍ਹ ਦੇਣਾ, ਉਲੱਥੇ ਪੜ੍ਹਨਾ। ਊੜੇ ਔਂਕੜ ਲੱਲੇ ਨੂੰ ਅਧਕ ਲਾ ਕੇ ਉਲੱਥੇ ਹੰਝ। ਚਿੰਜੂ ਬੋੜਨ ਨਾ ਪੀਵਹਿ, ਉੱਡਣ ਸੰਧੀ ਡੰਜ। ਹੰਸ ਉੱਡਰ ਕੋਧਰੈ ਪਿਆ, ਕੋਧਰੈ ਪੜ੍ਹਨਾ, ਕ੍ਰੋਧੈ ਨਹੀਂ ਕਹਿ ਦੇਣਾ। ਜਿਹੜਾ ਰਾਰੇ ਰਾਰਾ ਪੈਰ ਵਿੱਚ ਲੱਗਾ, ਇਹ ਅਗਲੇ ਇੱਥੇ ਪਿਛਲੇ ਪਾਸੇ ਲੱਗ ਜਾਣਾ ਤੇ ਦਲਾਵਾਂ ਰਾਰੇ ਨੂੰ ਪੈ ਜਾਣੀ ਹੈ। ਕੋਧਰੈ ਕੋਧਰੈ ਪਿਆ, ਲੋਕ ਵਿਡਾਰਨ ਜਾਏ, ਗਹਿਲਾ ਲੋਕ ਨਾ ਜਾਣਦਾ, ਹੰਸ ਨਾ ਕੋਧਰਾ ਖਾਏ। ਚੱਲ ਚੱਲ ਗਈਆਂ ਪੰਖੀਆਂ, ਜਿਨੀ ਵਸਾਏ ਤਲ, ਫਰੀਦਾ ਸਰ ਭਰਿਆ ਭੀ ਚਲਸੀ, ਥੱਕੇ ਕਵਲ ਇਕੱਲ। ਇਹਨੂੰ ਇਕਲ ਨਹੀਂ ਕਹਿ ਦੇਣਾ, ਥੱਕੇ ਇਕੱਲ। ਇਹ ਪਾਠ ਈੜੀ ਸਿਹਾਰੀ ਜਿਹੜੀ ਹੈ ਵੱਖਰੀ ਸੰਬੰਧਕ ਲਾ ਕੇ ਉਚਾਰਨ ਕਰਨੀ ਹੈ, ਇਕੱਲ। ਫਰੀਦਾ ਇੱਟ ਸਿਰਹਾਣੇ ਭੋਏ ਸਵਣ, ਕੀੜਾ ਲੜਿਓ ਮਾਸ, ਕੇਤੜਿਆ ਜੁਗ ਵਾਪਰੇ, ਇਕਤ ਪਿਆ ਪਾਸ। ਫਰੀਦਾ ਭੰਨੀ ਘੜੀ ਸਵੰਨਵੀ, ਟੁੱਟੀ ਨਾਗਰ ਲੱਜ। ਟੁੱਟੀ ਔਂਕੜ ਦੇ ਨਾਲ ਉਚਾਰਨ ਕਰਨਾ ਤੇ ਨਾਗਰ ਤੇ ਅਧਕ ਲਾ ਕੇ ਕੱਸ ਕੇ ਬੋਲਣਾ, ਨਾਗਰ ਲੱਜ। ਅਜਰਾਈਲ ਫਰੇਸਤਾ ਕੈ ਘਰ ਨਾਠੀ ਅੱਜ, ਫਰੀਦਾ ਭੰਨੀ ਘੜੀ ਸਵੰਨਵੀ, ਟੂਟੀ ਨਾਗਰ ਲੱਜ। ਇੱਥੇ ਦਲੈਂਕੜਾਂ ਦੇ ਨਾਲ ਉਚਾਰਨ ਕਰਨਾ। ਪਹਿਲਾਂ ਆਪਾਂ ਔਂਕੜ ਦੇ ਨਾਲ ਪੜ੍ਹਿਆ ਸੀ ਟੁੱਟੀ, ਇਹ ਟੂਟੀ ਆ। ਟੂਟੀ ਨਾਗਰ ਲੱਜ, ਜੋ ਸੱਜਣ ਭੋਏ ਭਾਰ ਥੇ, ਸੇ ਕਿਉ ਆਵਹਿ ਅੱਜ। ਫਰੀਦਾ ਬੇਨਵਾਜਾ ਕੁੱਤਿਆ, ਇਹ ਨਾ ਭਲੀ ਰੀਤ। ਇਹ ਹਾਹਾ ਪੂਰਾ ਉਚਾਰਨ ਬੋਲਣਾ ਤੇ ਹਾਹੇ ਨੂੰ ਜਿਹੜਾ ਹਾਹਾ ਮੁਕਤਾ ਈੜੀ ਲਾਉਣ ਲੱਗੀ ਏ। ਇਹ ਨਾ ਭਲੀ ਰੀਤ, ਭੱਲੀ ਨਹੀਂ ਕਹਿ ਦੇਣਾ, ਭਲੀ ਭਲੀ ਰੀਤ। ਕਬਹੀ ਚੱਲ ਨਾ ਆਇਆ, ਪੰਜੇ ਵਖਤ ਮਸੀਤ। ਉੱਠ ਫਰੀਦਾ ਉਜੂ ਸਾਜ।
ਸੁਬਹਿ ਨਿਵਾਜ ਗੁਜ਼ਾਰ ਜੋ ਸਿਰ ਸਾਈਂ ਨਾ ਨਿਵੈ, ਨਿਵੇ ਨਹੀਂ ਪੜ੍ਹ ਦੇਣਾ, ਨਿਵੈ ਕਹਿਣਾ ਦਲਾਵਾਂ ਦੇਣਾ, ਨੰਨਾ ਨੰਨੇ ਨੂੰ ਸਿਹਾਰੀ, ਵਾਵੇ ਨੂੰ ਦਲਾਵਾਂ, ਨਿਵੈ। ਸੋ ਸਿਰ ਕੱਪ ਉਤਾਰ ਜੋ ਸਿਰ ਸਾਈ ਨਾ ਨਿਵੈ, ਸੋ ਸਿਰ ਕੀਜੈ ਕਾਏ, ਕੀਜੈ ਦਲਾਵਾਂ ਦੇ ਨਾਲ। ਕੁੰਨੇ ਹੇਠ ਜਲਾਈਐ ਬਾਲਣ ਸੰਧੈ ਥਾਏ, ਸੰਧੈ ਦਲਾਵਾਂ ਦੇ ਨਾਲ, ਸੰਧੇ ਨਹੀਂ ਕਹਿ ਦੇਣਾ, ਸੰਧੈ। ਫਰੀਦਾ ਕਿੱਥੈ, ਕਿੱਥੇ ਨਹੀਂ ਪੜ੍ਹਨਾ, ਕਿੱਥੈ ਪੜ੍ਹਨਾ ਦਲਾਵਾਂ ਦੇ ਨਾਲ, ਕਿੱਥੈ। ਤੈਡੇ ਮਾਪਿਆ, ਬਿੰਦੀ ਤੋਂ ਰਹਿਤ ਪੜ੍ਹਨਾ, ਮਾਪਿਆਂ ਨਹੀਂ ਕਹਿ ਦੇਣਾ, ਮਾਪਿਆ। ਜਿਨੀ ਤੂੰ ਜਣਿਓਹਿ, ਜਣਿਓਹਿ ਪਾਠ ਸੰਗਤ ਜੀ ਕਰਨਾ, ਜੱਜਾ ਨਾਣੇ ਨੂੰ ਸਿਹਾਰੀ, ਊੜੇ ਨੂੰ ਹੋੜਾ, ਹਾਹੇ ਨੂੰ ਸਿਹਾਰੀ ਲੱਗੀ ਏ, ਜਿਹੜੀ ਨਾਣੇ ਨੂੰ ਸਿਹਾਰੀ ਲੱਗੀ ਇਹ ਉਚਾਰਨ ਹੋਵੇਗੀ ਜਣਿਓਹਿ, ਜਣਿਓਹਿ। ਤੈ, ਤੇ ਨਹੀਂ ਪੜ੍ਹਨਾ, ਤੈ ਦਲਾਵਾਂ ਦੇ ਨਾਲ, ਤੈ ਪਾਸੋਂ ਓਏ ਲੱਦ ਗਏ ਤੂੰ ਅਜੈ ਨਾ ਪਤਿਨੋਹਿ, ਅਜੈ ਇਹਨੂੰ ਅਜੇ ਨਹੀਂ ਪੜ੍ਹ ਦੇਣਾ, ਦਲਾਵਾਂ ਦੇ ਨਾਲ ਬੋਲਣਾ, ਉਚਾਰਨ ਕਰਨਾ, ਅਜੈ ਨਾ ਪਤਿਨੋਹਿ। ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹੇ, ਅੱਗੇ ਮੂਲ ਨਾ ਆਵਸੀ, ਆਵਸੀ ਦੋਜਕ ਸੰਧੀ ਭਾਹੇ। ਫਰੀ ਮਹੱਲਾ ਪੰਜਵਾਂ। ਫਰੀਦਾ ਖਾਲਕ ਖਲਕ ਮਹਿ, ਖਲਕ ਵਸੈ ਰੱਬ ਮਾਹੇ, ਵਸੇ ਨਹੀਂ ਪੜ੍ਹ ਦੇਣਾ, ਵਸੈ। ਮੰਦਾ ਕਿਸਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਹੇ। ਫਰੀਦਾ ਜੇ ਦੇਹ ਨਾਲਾ ਕੱਪਿਆ, ਜੇ ਗਲ ਕੱਪਹਿ ਚੁੱਖ, ਪਵਨ ਨ ਇਤੀ ਮਾਮਲੇ, ਸਾਹ ਨ ਇਤੀ ਦੁੱਖ। ਚੱਬਣ ਚਾ ਚੱਲਣ ਰਤਨ ਸੇ ਸੁਣੀਅਰ ਬਹਿ ਗਏ। ਇਹ ਧਿਆਨ ਰੱਖਣਾ, ਹੁਣ ਕਈ ਸੰਗਤਾਂ ਇਸ ਦਾ ਵਿਸਰਾਮ ਸੇ ਤੇ ਲਾ ਜਾਂਦੀਆਂ, ਸੁਰਤਨ ਤੇ ਵਿਸਰਾਮ ਲਾਉਣਾ। ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਧਾਹ ਸੇ ਜਾਨੀ ਚੱਲ ਗਏ। ਹੁਣ ਇਸ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ ਧਾਹ ਤੇ ਲਾਉਣਾ ਹੈ। ਹੇੜੇ ਮੁੱਤੀ ਧਾਹ ਸੇ ਜਾਨੀ ਚੱਲ ਗਏ, ਧਾਹ ਜਦੋਂ ਬੋਲਾਂਗੇ ਤੇ ਹਾਹੇ ਦੀ ਆਵਾਜ਼ ਉਚਾਰਨ ਕਰਨੀ ਹੈ। ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨ ਹਢਾਏ, ਦੇਹੀ ਰੋਗ ਨ ਲੱਗਈ ਪੱਲੇ ਸਭ ਕਿਛ ਪਾਏ, ਪੱਲੇ ਨਹੀਂ ਕਹਿ ਦੇਣਾ, ਪੱਲੇ ਦਲਾਵਾਂ ਦੇ ਨਾਲ। ਫਰੀਦਾ ਪੰਖ ਪਰਾਹੁਣੀ ਦੁਣੀ ਸੁਹਾਵਾ ਬਾਗ, ਨੌਬਤ ਵੱਜੀ ਸੁਬਹਿ ਸਿਉ ਚੱਲਣ ਕਾ ਕਰ ਸਾਜ। ਫਰੀਦਾ ਰਾਤ ਕਥੋਰੀ ਵੰਡੀਐ, ਸੁੱਤਿਆ ਮਿਲੈ ਨਾ ਭਾਉ, ਮਿਲੇ ਨਹੀਂ ਪੜ੍ਹ ਦੇਣਾ, ਮਿਲੈ ਦਲਾਵਾਂ ਦੇ ਨਾਲ, ਮਿਲੈ ਨਾ ਭਾਉ ਜਿਨ੍ਹਾਂ ਨੈਣ ਨੀਂਦਰਾਵਲੇ। ਹੁਣ ਇਸ ਦਾ ਜਿਹੜਾ ਪਾਠ ਹੈ ਕਹਿੰਦੇ ਸੰਗਤ ਜੀ ਨੀਂਦਰਾ ਵਾਲੇ ਨਹੀਂ ਕਹਿਣਾ, ਜਿਹੜਾ ਨੰਨੇ ਨੂੰ ਬਿਹਾਰੀ ਲੱਗੀ ਹੈ ਸੰਬੰਧਕ ਲਾ ਕੇ ਉਚਾਰਨ ਕਰਨੀ ਹੈ। ਨੰਨੇ ਨੂੰ ਬਿਹਾਰੀ ਵੱਖਰੀ ਕਰ ਦੇਣੀ ਹੈ ਤੇ ਇਹ ਜਿਹੜਾ ਦਰਾਵਲੇ ਪਾਠ ਇਕੱਠਾ ਕਰ ਦੇਣਾ, ਨੀ ਦਰਾਵਲੇ, ਨੀ ਦਰਾਵਲੇ, ਇਸ ਤਰ੍ਹਾਂ ਪੜ੍ਹਨਾ।
ਪਾਠ ਇਕੱਠਾ ਹੈ, ਪਰ ਜੇ ਕਈ ਸੰਗਤਾਂ ਪੜ੍ਹ ਜੇ ਨੀਂਦਰਾ ਵਲੇ ਪੜ੍ਹ ਜਾਂਦੀ, ਪਰ ਇਸ ਤਰ੍ਹਾਂ ਨਹੀਂ ਪੜ੍ਹਨਾ। ਇਸ ਦਾ ਪਾਠ ਜਿਨ੍ਹਾਂ ਨੈਣ ਨੀਂਦਰਾਵਲੇ, ਨੀਂਦਰਾਵਲੇ ਤਿੰਨਾਂ ਮਿਲਣ ਕੋ ਆਓ। ਸੋ ਸੰਗਤ ਜੀ, ਅੱਸੀ ਸ਼ਲੋਕ ਆਪਣੇ ਸੰਪੂਰਨ ਹੋ ਗਏ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।